ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਜੋ ਸਿੱਖ ਪੰਜਾਬ ਦੇ ਵਿੱਚ 52 ਕਿ 51% ਆ, ਜੋ ਨਵਾਂ ਸੈਂਸਸ ਹੋਇਆ ਸੀ ਆ ਜਿਹੜਾ ਪਿੱਛੇ, 11% ਘਟੇ ਆ। ਪੰਜਾਬ ਦੇ ਵਿੱਚ ਸਿੱਖਾਂ ਦੀ ਆਬਾਦੀ 11% ਘਟੀ ਹੈ ਜੋ ਲੇਟੈਸਟ ਹੋਇਆ। ਇਹ ਮੇਰਾ ਖਿਆਲ ਇਸ ਗੱਲ ਨੂੰ ਵੀ 10-12 ਸਾਲ ਜ਼ਿਆਦਾ ਹੀ ਹੋ ਗਿਆ। ਇਹ ਸ਼ਾਇਦ 7 ਚ ਹੋਇਆ। ਤੇ ਜੇ ਆਪਾਂ ਉਹਦੇ ਅਕੋਰਡਿੰਗ ਦੇਖੀਏ ਹੁਣ ਤੇ ਬੰਦਾ ਆਪਣੇ ਬਾਹਰ ਵੀ ਬਹੁਤ ਚਲੇ ਗਏ ਆ ਤੇ ਕੁਝ ਬੰਦੇ ਆਪਣੇ ਕਨਵਰਟ ਹੋ ਗਏ ਆ। ਤੇ ਹੁਣ ਜੇ ਆਪਾਂ ਉਹ ਦੇਖੀਏ ਤੇ ਆਪਣੇ ਸਿੱਖ ਮੇਰੇ ਹਿਸਾਬ ਨਾਲ ਬਰਾਬਰ ਬਰਾਬਰ ਹੀ ਹੋਣਗੇ, ਦੂਜੇ ਵੀ ਓਨੇ ਕੁ ਹੋਣਗੇ ਸਾਰੇ ਤੇ ਆਪਣੇ ਸਿੱਖ ਵੀ ਓਨੇ। ਤੇ ਹੁਣ ਤੁਹਾਨੂੰ ਕਰਨਾ ਇਹ ਚਾਹੀਦਾ ਸਿੱਖੋ ਤੇ ਪੰਜਾਬੀਓ, ਜੇ ਤੁਹਾਡੇ ਕੋਈ ਉੱਥੇ ਹੋਰ ਕਲੇਸ਼ ਖੜ੍ਹਾ ਹੋ ਜੇ, ਕਿਉਂਕਿ ਹੁਣ ਪੰਜਾਬੀ ਸਟੇਟ ਲਈ ਸਿੱਖਾਂ ਨੇ ਸੰਘਰਸ਼ ਕਰਕੇ, ਤੇ ਉਹ ਵੀ ਪੂਰੀ ਪ੍ਰੋਪਰ ਫੁੱਲ ਫਲੈਜ ਸਟੇਟ ਨਹੀਂ ਹੈ। ਉੱਥੇ ਵੀ ਬਹੁਤ ਸਾਰੇ ਹੱਕ ਹਕੂਕ ਖੋਹੇ ਜਾ ਰਹੇ ਆ ਲਗਾਤਾਰ। ਡੈਮਾਂ ਦਾ ਪ੍ਰਬੰਧ ਖੋਹ ਲਿਆ, ਹੁਣ ਯੂਨੀਵਰਸਿਟੀ ਦਾ ਰੌਲਾ ਪੈ ਰਿਹਾ, ਲੈਂਗੁਏਜ ਦਾ ਪੈ ਜਾਂਦਾ, ਕਦੇ ਕੋਈ ਕਦੇ ਕੁਛ ਕਦੇ ਕੁਛ, ਇੱਦਾਂ ਦੀ ਵਾਰ-ਵਾਰ ਪ੍ਰੋਬਲਮ ਆਉਂਦੀ ਹੈ। ਤੇ ਜਦੋਂ ਫਿਰ ਇਹਦੀ ਸਿੱਖ ਡਿਮਾਂਡ ਕਰਦੇ ਆ ਵੀ ਸਾਨੂੰ ਸਟੇਟ ਲੈ ਕੇ ਵੀ ਉੱਥੇ ਹੱਕ ਨਹੀਂ ਮਿਲ ਰਹੇ, ਝੂਠੇ ਪਰਚੇ ਹੋ ਰਹੇ ਆ, ਫੇਕ ਇਨਕਾਊਂਟਰ ਹੋ ਰਹੇ ਆ, ਸਿੱਖਾਂ ਦੇ ਨਾਲ ਇਨਸਾਫ ਮਿਲਦਾ ਹੀ ਨਹੀਂ ਸਿੱਖਾਂ ਨੂੰ। ਤੇ ਸਿੱਖਾਂ ਦੇ ਖਿਲਾਫ ਕੋਈ ਗੱਲ ਹੋਵੇ ਤੇ ਉਹ ਬੜੀ ਛੇਤੀ ਉੱਠਦੀ ਹੈ। ਤੇ ਉਹ ਜਦੋਂ ਗੱਲ ਚੱਕਦੇ ਆ, ਫਿਰ ਸਿੱਖ ਜਦੋਂ ਆਪਦਾ ਸੰਘਰਸ਼ ਕਰਦੇ ਆ, ਫਿਰ ਉਹਨਾਂ ਨੂੰ ਰੈਡੀਕਲ ਤੇ ਗਰਮ ਖਿਆਲੀ ਤੇ ਬੜਾ ਕੁਝ ਬੋਲਿਆ ਜਾਂਦਾ। ਹਾਲਾਂਕਿ ਸਿੱਖ ਇਦਾਂ ਦੇ ਕੌਮ ਆ, ਇਹਨਾਂ ਨਾਲ ਜਿੰਨਾ ਮਰਜ਼ੀ ਜ਼ੁਲਮ ਹੋ ਜੇ, ਇਹ ਬਹੁਤ ਘੱਟ ਵਾਇਲੈਂਸ ਦੇ ਵਿੱਚ ਯਕੀਨ ਰੱਖਦੇ ਆ। ਜਦੋਂ ਇਨਸਾਫ ਨਾ ਮਿਲੇ ਤੇ ਹੱਦੋਂ ਸਿਰੋਂ ਪਾਣੀ ਲੰਘ ਜਾਵੇ ਤੇ ਫਿਰ ਇਹ ਵਾਇਲੈਂਸ ਕਰਦੇ ਆ, ਅਦਰਵਾਈਜ਼ ਵਾਇਲੈਂਸ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਇਹਦੀ ਸਭ ਤੋਂ ਵੱਡੀ ਐਗਜ਼ਾਮਪਲ ਇਹ ਹੈ ਕਿ ਰਾਹੁਲ ਗਾਂਧੀ ਦੇਖ ਲਓ, ਅੰਮ੍ਰਿਤਸਰ ਦਰਬਾਰ ਸਾਹਿਬ ਆਉਂਦੇ ਆ ਤੇ ਉਹਨਾਂ ਨੂੰ ਪੂਰਾ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਆ ਸਿੱਖ ਤੇ ਉਹਨਾਂ ਦੀ ਰਿਸਪੈਕਟ ਕਰਦੇ ਆ। ਸਿੱਖਾਂ ਦੇ ਦਿਲਾਂ ਦੇ ਵਿੱਚ ਜੇ ਸੈਂਟਰਲ ਲੀਡਰਸ਼ਿਪ ਕਿਸੇ ਦੀ ਹੋਵੇ ਤੇ ਰਾਹੁਲ ਗਾਂਧੀ ਦੀ ਸਭ ਤੋਂ ਜ਼ਿਆਦਾ ਰਿਸਪੈਕਟ ਆ ਪੰਜਾਬੀਆਂ ਦੇ ਦਿਲਾਂ 'ਚ। ਤੇ ਇਹਦਾ ਕਾਰਨ ਇਹ ਹੈ ਕਿ ਜਿਹੜੇ ਬੰਦੇ ਨੇ ਗਲਤੀ ਕੀਤੀ ਆ ਉਹਦੇ ਨਾਲ ਹੀ ਸਿੱਖਾਂ ਦਾ ਦਵੈਸ਼ ਹੁੰਦਾ, ਉਹਦੀ ਔਲਾਦ ਨਾਲ ਨਹੀਂ ਹੁੰਦਾ, ਉਹਦੇ ਪਰਿਵਾਰ ਨਾਲ ਨਹੀਂ ਹੁੰਦਾ। ਜਿਹੜਾ ਸਿੱਖਾਂ ਨਾਲ ਕੋਈ ਧੱਕਾ ਕਰਦਾ ਉਹਨਾਂ ਦਾ ਉਸੇ ਤੋਂ ਹੀ ਬਦਲਾ ਸਿੱਖ ਲੈਂਦੇ ਆ। ਇਹੀ ਰੀਜ਼ਨ ਹੈ ਕਿ ਰਾਹੁਲ ਗਾਂਧੀ ਦੀ ਵੀ ਰਿਸਪੈਕਟ ਆ ਤੇ ਕਾਂਗਰਸ ਦੀ ਸਰਕਾਰ ਵੀ ਕਿੰਨੀ ਵਾਰੀ ਪੰਜਾਬ ਦੇ ਵਿੱਚ ਬਣ ਗਈ ਹੈ। ਇਹਦਾ ਕਾਰਨ ਇਹੀ ਹੈ ਕਿ ਸਿੱਖ ਜਿਹਦੇ ਨਾਲ ਦਵੈਸ਼ ਰੱਖਦੇ ਉਹਦੇ ਨਾਲ ਹੀ ਰੱਖਦੇ, ਦੂਜਿਆਂ ਨਾਲ ਨਹੀਂ ਰੱਖਦੇ।
ਤੇ ਇਹ ਬਹੁਤ ਵੱਡੀਆਂ ਐਗਜ਼ਾਮਪਲਾਂ ਨੇ ਜੇ ਆਪਾਂ ਦੇਖੀਏ ਵੀ ਸਿੱਖ ਸਰਬੱਤ ਦਾ ਭਲਾ ਇਕੱਲਾ ਬੋਲਦੇ ਹੀ ਨਹੀਂ ਜਾਂ ਗੁਰਬਾਣੀ 'ਚ ਜੋ ਲਿਖਿਆ ਇਕੱਲੀ ਉਹਦੇ ਨੇ ਨਹੀਂ, ਇਹ ਅਮਲ ਦੇ ਵਿੱਚ ਵੀ ਇਦਾਂ ਦੇ ਸਿੱਖ ਮਾਨਸਿਕਤਾ ਦੇ ਵਿੱਚ ਵੀ ਇਹੀ ਵਸਿਆ ਹੈ ਕਿ ਕੋਈ ਕਿਸੇ ਨਾਲ ਨਜਾਇਜ਼ ਸਿੱਖ ਨਹੀਂ ਕਰਦੇ। ਹਾਲਾਂਕਿ ਸਿੱਖਾਂ ਨਾਲ ਦੂਜੀਆਂ ਸਟੇਟਾਂ ਦੇ ਵਿੱਚ ਬਹੁਤ ਕੁਝ ਹੋਇਆ 84 ਦੇ ਵਿੱਚ, ਕਾਨਪੁਰ, ਰਿਬੈਰੋ, ਆਪਣੇ ਜੋ ਚੈਂਬਰਾਂ ਦੇ ਵਿੱਚ ਸਿੱਖ ਸੁੱਟ ਦਿੱਤੇ ਗਏ ਤੇ ਕੁਝ ਜਗ੍ਹਾ ਘੱਟ ਹੋਇਆ, ਜਿਵੇਂ ਕਲਕੱਤੇ ਥੋੜ੍ਹੇ ਬਹੁਤ ਹੋਏ ਆ, ਬਾਕੀ ਬੰਗਾਲ ਦੇ ਵਿੱਚ ਉਸ ਸਮੇਂ ਕਾਮਰੇਡਾਂ ਦੀ ਸਰਕਾਰ ਸੀ, ਉੱਥੇ ਉਹਨਾਂ ਨੇ ਨਹੀਂ ਹੋਣ ਦਿੱਤਾ ਤੇ ਮਹਾਰਾਸ਼ਟਰ 'ਚ ਵੀ ਸ਼ਿਵ ਸੈਨਾ ਨੇ ਨਹੀਂ ਹੋਣ ਦਿੱਤਾ। ਅਦਰਵਾਈਜ਼ ਜਿੱਥੇ ਕਾਂਗਰਸ ਦਾ ਰਾਜ ਸੀ ਜਾਂ ਕਿਸੇ ਹੋਰ ਦਾ ਸੀ, ਉੱਥੇ ਬਹੁਤ ਕੁਝ ਹੋਇਆ ਸਿੱਖਾਂ ਨਾਲ। ਤੇ ਹੁਣ ਜੇ ਸਿੱਖ ਕਿਤੇ ਗੱਲ ਕਰਦੇ ਨੇ ਜੀ ਸਾਡੇ ਨਾਲ ਇੱਥੇ ਇਨਸਾਫ ਨਹੀਂ ਹੋਇਆ, ਤੇ ਸਾਨੂੰ ਜੇ ਕੋਈ ਤਪਿਆ ਗੁੱਸੇ 'ਚ ਆਇਆ ਸਿੱਖ ਕਰ ਦੇਵੇ ਵੀ ਸਾਨੂੰ ਅਲੱਗ ਹੀ ਚੰਗੇ ਇਹਦੇ ਨਾਲੋਂ, ਤੇ ਉਹਨਾਂ ਦੇ ਉੱਤੇ ਵੀ ਨਜਾਇਜ਼ ਐਕਸ਼ਨ ਤੇ ਉਹਨਾਂ ਦੇ ਜੀਣਾ ਹਰਾਮ ਕਰ ਦਿੰਦਾ ਪ੍ਰਸ਼ਾਸਨ। ਸੋ ਹੁਣ ਮੈਂ ਆਪਣੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਬਹੁਤ ਵਧੀਆ ਐਜੂਕੇਟਿਡ ਬੰਦੇ ਅੱਗੇ ਲਾਓ। ਤੁਸੀਂ ਭਾਵਨਾ ਦੇ ਵਿੱਚ ਆ ਕੇ ਵੋਟ ਪਾ ਦਿੰਦੇ ਹੋ ਤੇ ਬਾਅਦ ਦੇ ਵਿੱਚ ਉਹ ਬੰਦੇ ਇੰਨੇ ਕੈਪੇਬਲ ਨਹੀਂ ਹੁੰਦੇ ਤੇ ਕੁਛ ਆਪਣਾ ਸਵਾਰ ਨਹੀਂ ਪਾਉਂਦੇ, ਤੇ ਜਿਹਦਾ ਕਰਕੇ ਫਿਰ ਦੂਜੇ ਵੀ ਗੱਲਾਂ ਕਰਦੇ, ਜਿਵੇਂ ਹੁਣ ਰਾਜਾ ਵੜਿੰਗ ਕਹੀ ਜਾਂਦੇ ਆ ਉਹਨਾਂ ਨੂੰ, ਆਪਣੇ ਸਰਬਜੀਤ ਸਿੰਘ ਖਾਲਸਾ ਨੂੰ। ਤੇ ਮਾਨ ਸਾਹਿਬ ਨੇ ਵੀ ਕਿਹਾ, ਸਿਮਰਨਜੀਤ ਮਾਨ ਨੇ ਵੀ ਉੱਥੇ ਟਾਈਮ ਲੈਣਾ ਪੈਂਦਾ, ਉੱਥੇ ਕੋਈ ਕਿਸੇ ਨੂੰ ਸੱਦ ਕੇ ਨਹੀਂ ਕਹਿੰਦੇ ਵੀ ਆ ਕੇ ਆਪਦੀ ਗੱਲ ਕਰ ਲਓ, ਉੱਥੇ ਬੜੀਆਂ ਚੀਜ਼ਾਂ ਦੇ ਅਕੋਰਡਿੰਗ ਟਾਈਮ ਲੈਣਾ ਪੈਂਦਾ ਤੇ ਬੜੇ ਪਾਪੜ ਵੇਲ ਕੇ ਉੱਥੇ ਆਪਦੀ ਗੱਲ ਕਰਨੀ ਪੈਂਦੀ ਹੈ। ਤੇ ਇਸ ਕਰਕੇ ਉੱਥੇ ਕੁਆਲੀਫਾਈ ਬੰਦਾ ਹੀ ਉੱਥੇ ਗੱਲ ਕਰ ਸਕਦਾ ਹੈ, ਐਜੂਕੇਟਿਡ ਬੰਦਾ ਹੀ ਕਿਸੇ ਨਾ ਕਿਸੇ ਸਿੱਟੇ ਤੇ ਪਹੁੰਚ ਸਕਦਾ। ਤੇ ਇਸ ਕਰਕੇ ਜੇ ਤੁਸੀਂ ਬੰਦੇ ਪੰਥਕ ਵੀ ਜਿਤਾਉਣੇ ਆ ਤੇ ਜਿੱਦਾਂ ਕੁੱਕੀ ਗਿੱਲ ਆ, ਉਹਨਾਂ ਨੂੰ ਅੱਗੇ ਲਾਓ। ਹੋਰ ਵੀ ਆਪਣੇ ਬਥੇਰੇ ਬੰਦੇ ਹੈਗੇ ਆ ਜਿਹੜੇ ਗੱਲ ਕਰ ਸਕਦੇ ਆ, ਜਿੱਦਾਂ ਸਿਮਰਨਜੀਤ ਸਿੰਘ ਮਾਨ ਆ, ਤੇ ਆਪਣੇ ਮਾਨ ਸਾਹਿਬ ਦੀ ਪਾਰਟੀ ਦੇ ਵਿੱਚ ਬਹੁਤ ਇਦਾਂ ਦੇ ਬੰਦੇ ਹੈਗੇ ਆ ਜਿਹੜੇ ਧੜੱਲੇਦਾਰ ਆ, ਗੱਲ ਕਰਨ ਦੇ ਵਿੱਚ ਉਹਨਾਂ ਨੂੰ ਤਹਿਜ਼ੀਬ ਵੀ ਆ, ਚੰਗੇ ਢੁਕਵੇਂ ਸ਼ਬਦ ਵੀ ਆ ਉਹਨਾਂ ਕੋਲ। ਤੇ ਇਹ ਵੀ ਗੱਲ ਤੁਸੀਂ ਵਾਚ ਲਿਆ ਕਰੋ ਕਿ ਜਦੋਂ ਪੰਥਕ ਵੋਟ ਕਰਦੇ ਹੋ ਤੇ ਘੱਟੋ ਘੱਟ ਆਪਣੇ ਬੰਦੇ ਇਦਾਂ ਦੇ ਉੱਥੇ ਜਾਣ ਜਿਹੜੇ ਕੋਈ ਕੌਮ ਦੇ ਨਾਲ ਹੋਈਆਂ ਵਧੀਕੀਆਂ ਦੀ ਗੱਲ ਕਰਨ ਤੇ ਉਹਦੇ ਉੱਤੇ ਕੋਈ ਨਾ ਕੋਈ ਸੋਲਿਊਸ਼ਨ ਕੱਢਣ ਦੀ ਕੋਸ਼ਿਸ਼ ਕਰਨ, ਤਾਂ ਜੋ ਆਪਣੇ ਉੱਤੇ ਜੋ ਟੈਗ ਲੱਗਦੇ ਆ ਜੀ ਇਹ ਅਲੱਗ ਆ, ਵੱਖ ਆ, ਵੱਖਵਾਦ ਦੀ ਗੱਲ ਕਰਦੇ ਆ, ਤੇ ਇਦਾਂ ਦੀ ਗੱਲ ਤਾਂ ਉੱਠਦੀ ਹੈ ਜਦੋਂ ਇਨਸਾਫ ਨਹੀਂ ਮਿਲਦਾ, ਨਹੀਂ ਤੇ ਕਿਸੇ ਦਾ ਜੀ ਨਹੀਂ ਕਰਦਾ ਕਿ ਆਪਣੇ ਆਪ ਨੂੰ ਰਿਸਕ 'ਚ ਪਾਵੇ। ਤੇ ਹੁਣ ਜਿਵੇਂ ਸੈਂਟਰ ਦੇ ਵਿੱਚ ਸਰਕਾਰ ਬਦਲੀ ਹੈ ਆਪਣੀ ਮੋਦੀ ਸਾਹਿਬ ਦੀ, ਉਹਨਾਂ ਨੇ ਬਹੁਤ ਕੰਮ ਕੀਤੇ ਆ ਸਿੱਖਾਂ ਦੇ, ਪਰ ਸਿੱਖਾਂ ਨੂੰ ਵੀ ਹੁਣ ਥੋੜ੍ਹੀ ਬਹੁਤ ਨਰਮੀ ਰੱਖਣੀ ਚਾਹੀਦੀ ਹੈ, ਕਿਉਂਕਿ ਜਿਹੜੇ ਬੰਦੇ ਜੇ ਕੁਛ ਕੌਮ ਦਾ ਸਵਾਰਦੇ ਆ ਤੇ ਉਹਨਾਂ ਦੀ ਰਿਸਪੈਕਟ ਵੀ ਹੋਣੀ ਚਾਹੀਦੀ ਹੈ। ਜਿੱਦਾਂ ਕਰਤਾਰਪੁਰ ਸਾਹਿਬ ਦਾ ਲਾਂਘੇ ਦੀ ਗੱਲ ਆ, ਆਪਣੇ ਗੁਰੂ ਤੇਗ ਬਹਾਦਰ ਸਾਹਿਬ ਦਾ ਕਿੱਡਾ ਵੱਡਾ ਉੱਥੇ ਮਨਾਇਆ ਜਾਂਦਾ ਲਾਲ ਕਿਲ੍ਹੇ ਤੇ। ਤੇ ਇਸ ਕਰਕੇ ਜਿਹੜੀਆਂ ਬਲੈਕ ਲਿਸਟ ਵੀ ਖਤਮ ਕੀਤੀ ਹੈ, 84 ਦੇ ਵੀ ਕੇਸ ਖੋਲ੍ਹੇ ਹੈ, ਇਹ ਜਿੰਨੀਆਂ ਵੀ ਚੀਜ਼ਾਂ ਨੇ, ਇਹਨਾਂ ਚੀਜ਼ਾਂ ਦਾ ਜ਼ਰੂਰ ਸਿੱਖ ਵੀ ਧਿਆਨ ਰੱਖਣ ਤੇ ਇਹਨਾਂ ਨੂੰ ਇਸ ਚੀਜ਼ ਦਾ ਪੇ ਬੈਕ ਕਰਨ, ਤਾਂ ਜੋ ਅੱਗੇ ਤੋਂ ਕੋਈ ਬੰਦਾ ਵੀ ਸਿੱਖੀ ਦੇ ਲਈ ਹੋਰ ਕੰਮ ਕਰਨ ਲਈ ਉਤਸ਼ਾਹਿਤ ਹੋਵੇ। ਤੇ ਜਦੋਂ ਉਹ ਨਿਰਾਸ਼ ਹੁੰਦੇ ਆ ਵੀ ਸਿੱਖ ਮਾੜਾ ਚੰਗਾ, ਹੁਣ ਸਾਰੇ ਤਾਂ ਸਿੱਖ ਨਹੀਂ ਬੋਲਦੇ ਮਾੜਾ ਚੰਗਾ, ਕੁਛ ਬੰਦੇ ਆ ਜਿਹੜੇ ਇੱਦਾਂ ਫਾਲਤੂ ਗੱਲਾਂ ਕਰਦੇ, ਉਹ ਫਿਰ ਭੁਗਤਣੀਆਂ ਸਾਰੀ ਕੌਮ ਨੂੰ ਪੈਂਦੀਆਂ। ਤੇ ਜਿਵੇਂ ਹੁਣ ਬੀਜੇਪੀ ਦੇ ਵਿੱਚ ਸਿਰਸਾ ਸਾਹਿਬ ਆ, ਬਹੁਤ ਵਧੀਆ ਪੰਥਕ ਸੋਚ ਵਾਲੇ ਸਿੱਖ ਨੇ ਉਹ, ਤੇ ਉਹਨਾਂ ਦੇ ਥਰੂ ਜੋ ਵੀ ਆਪਣੇ ਪੈਂਡਿੰਗ ਇਸ਼ੂ ਪਏ ਆ ਉਹਨਾਂ ਨਾਲ ਗੱਲ ਕਰਕੇ ਤੇ ਇਹ ਸਾਰੇ ਕੰਮ ਕਰਾਏ ਜਾਣ, ਕਿਉਂਕਿ ਮੋਦੀ ਸਾਹਿਬ ਚਾਹੁੰਦੇ ਆ ਵੀ ਸਿੱਖਾਂ ਦੇ ਮਸਲੇ ਹੱਲ ਹੋਣ। ਬਹੁਤ ਟਾਈਮ ਹੋ ਗਿਆ ਸਿੱਖਾਂ ਨੂੰ ਮੰਗ ਕਰਦਿਆਂ ਨੂੰ, 30 ਸਾਲ ਤਾਂ ਜੇਲ੍ਹਾਂ 'ਚ, 40-40 ਸਾਲ ਹੋ ਗਏ ਬੈਠਿਆਂ ਨੂੰ। ਸੋ ਇਹ ਸਾਰੀਆਂ ਗੱਲਾਂ ਦੇ ਹੱਲ ਕਢਾ ਲਓ ਭਰਾਓ, ਸਹੀ ਬੰਦੇ ਚੁਣੋ। ਜਿਹੜੇ ਬੰਦੇ ਤੁਹਾਡੇ ਆ ਹੁਣ ਆਪਣੇ ਜੋ ਕਿਸਾਨ ਮੂਵਮੈਂਟ ਸੀ ਜਦੋਂ, ਉਹਨਾਂ ਦੇ ਸਾਰੇ ਕੇਸ ਸਿਰਸਾ ਸਾਹਿਬ ਨੇ ਲੜੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਕਾਲਕਾ ਸਾਹਿਬ ਵੀ ਬਹੁਤ ਵਧੀਆ ਪ੍ਰਬੰਧ ਕਰ ਰਹੇ ਆ। ਇਹਨਾਂ ਬੰਦਿਆਂ ਤੱਕ ਪਹੁੰਚ ਕਰਕੇ ਸਹੀ ਪ੍ਰੋਪਰ ਚੈਨਲ ਤੁਸੀਂ ਪਹੁੰਚਿਓ। ਕਈ ਚੀਜ਼ਾਂ ਹੁਣ ਇੱਦਾਂ ਦੀਆਂ ਨੇ, ਆਪਣੇ ਬੰਦੇ ਇਹਦੇ ਤੇ ਭੜਾਸ ਕੱਢ ਦਿੰਦੇ ਸੋਸ਼ਲ ਮੀਡੀਆ ਤੇ ਜਾਂ ਆਪਣੇ ਮਾਈਕ ਤੇ ਕਿਤੇ ਨਾ ਕਿਤੇ ਧਰਨਿਆਂ 'ਚ, ਤੇ ਉਹੀ ਆਪਣੀ ਐਨਰਜੀ ਆ ਜੋ ਪ੍ਰੋਪਰ ਚੈਨਲ ਜਿਹੜਾ ਸਿਸਟਮ ਆਪਣੇ ਦੇਸ਼ ਦਾ ਉਹਦੇ ਅਕੋਰਡਿੰਗ ਚੱਲੋ, ਤੇ ਉਸ ਦੇ ਅਕੋਰਡਿੰਗ ਜੇ ਨਹੀਂ ਕੋਈ ਇਨਸਾਫ ਮਿਲਦਾ ਫੇਰ ਹੀ ਆਪਾਂ ਦੂਜੀ ਗੱਲ ਕਰੀਏ। ਜਿਹੜੀ ਚੀਜ਼ ਆਪਣੀ ਸਹੀ ਤਰੀਕੇ ਨਾਲ ਹੱਲ ਹੋ ਸਕਦੀ ਹੈ ਆਪਾਂ ਉਹ ਰਾਹ ਚੁਣੀਏ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਸਿੱਖ ਲਗਾਤਾਰ ਇਹ ਪ੍ਰੋਬਲਮ ਆ ਰਹੀ ਹੈ ਕੌਮ ਦੇ ਵਿੱਚ, ਕੁਛ ਬੰਦੇ ਕਨਵਰਟ ਹੋ ਰਹੇ ਆ, ਕੁਛ ਬਾਹਰ ਬੜੇ ਬੰਦੇ ਚਲੇ ਗਏ ਆ। ਤੇ ਇਸ ਚੀਜ਼ ਨੂੰ ਜੇ ਨਾ ਤੁਸੀਂ ਜਾਗੇ ਨਾ ਪੰਜਾਬੀਓ ਤੇ ਸਿੱਖੋ, ਤੇ ਤੁਹਾਡੀ ਜੋ ਪੰਜਾਬ ਦੇ ਵਿੱਚ ਸਿੱਖ ਸੀਐਮ ਨਹੀਂ ਬਣਨਾ ਕੁਝ ਸਮੇਂ ਬਾਅਦ। ਤੇ ਅੱਖਾਂ ਖੋਲ੍ਹੋ, ਸਹੀ ਡਿਸੀਜਨ ਲਓ ਤੇ ਜਿਹੜੀ ਪ੍ਰੈਕਟੀਕਲ ਗੱਲ ਆ ਉਹ ਕਰੋ, ਤੇ ਬੰਦੇ ਉਹ ਚੁਣੋ ਜਿਹੜੇ ਕੋਈ ਕਿਸੇ ਤਨ ਪੱਤਨ ਤੇ ਕੌਮ ਨੂੰ ਲਿਜਾ ਪਹੁੰਚਾ ਸਕਣ, ਤੇ ਉਹ ਬੰਦੇ ਨਾ ਚੁਣੋ ਜਿਹੜੇ ਆਪਦਾ ਟਾਈਮ ਪੂਰਾ ਕਰਕੇ ਤੇ ਆਪਦਾ ਸਤਿ ਸ੍ਰੀ ਅਕਾਲ ਬੁਲਾ ਜਾਣ, ਉਹਨਾਂ ਦਾ ਕੋਈ ਫਾਇਦਾ ਨਹੀਂ। ਸਹੀ ਜਿਹੜੇ ਬੰਦੇ ਇਸ ਚੀਜ਼ ਨੂੰ ਸਮਝਦੇ ਆ, ਕਨਸਟੀਟਿਊਸ਼ਨ ਨੂੰ ਸਮਝਦੇ ਆ, ਜਦੋਂ ਉੱਥੇ ਮੈਂਬਰ ਪਾਰਲੀਮੈਂਟ ਬਣਦੇ ਆ, ਉੱਥੇ ਇੱਕ ਉਹਦਾ ਕਾਇਦਾ ਕਾਨੂੰਨ, ਉਹਨਾਂ ਨੂੰ ਬੁੱਕ ਮਿਲਦੀ ਹੈ ਵੀ ਇਹਨੂੰ ਰੀਡ ਕਰੋ, ਕਿੱਦਾਂ ਇੱਥੇ ਤੁਸੀਂ ਆਪਦੀ ਗੱਲ ਕਰਨੀ ਹੈ। ਤੇ ਜੇ ਉਹਨਾਂ ਰੂਲਸ ਦੇ ਵਗੈਰਾ ਪਤਾ ਹੀ ਨਹੀਂ ਹੁੰਦਾ ਜਿਹੜੇ ਬੰਦੇ ਨੂੰ, ਉਹ ਕੀ ਉੱਥੇ ਗੱਲ ਕਰੂਗਾ? ਘੱਟੋ ਘੱਟ ਇੰਨੀ ਕੁ ਤਾਂ ਸਮਝ ਵਾਲਾ ਬੰਦਾ ਉੱਥੇ ਭੇਜੋ ਜਿਹੜਾ ਕੋਈ ਉੱਥੋਂ ਕੋਈ ਪਾਏਦਾਰ ਗੱਲ ਕਰ ਸਕੇ ਤੇ ਕੋਈ ਕੌਮ ਨੂੰ ਉੱਥੋਂ ਕੋਈ ਰਾਹਤ ਦਵਾ ਸਕੇ। ਤੇ ਇਹ ਗੱਲਾਂ ਤੇ ਗੌਰ ਕਰਿਓ ਭਰਾਓ, ਬਹੁਤ ਜ਼ਿਆਦਾ ਪ੍ਰੋਬਲਮ ਆ ਆਉਣ ਵਾਲੇ ਦਿਨਾਂ 'ਚ। ਜੇ ਘੱਟ ਗਿਣਤੀ ਦੇ ਵਿੱਚ ਸਿੱਖ ਆ ਗਏ ਨਾ ਪੰਜਾਬ ਦੇ ਵਿੱਚ, ਤੇ ਸਿੱਖਾਂ ਨੇ ਫਿਰ ਬਰਦਾਸ਼ਤ ਨਹੀਂ ਕਰਨਾ ਕਿਸੇ ਨੂੰ ਤੇ ਇੱਥੇ ਕੰਮ ਵਿਗੜ ਜਾਣਾ। ਸੋ ਇਸ ਕਰਕੇ ਮੈਂ ਸਾਰੇ ਆਪਣੀ ਭਾਰਤ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਇਹ ਗੱਲਾਂ ਨੂੰ ਜ਼ਰੂਰ ਧਿਆਨ ਦਿਓ। ਬਾਰਡਰ ਸਟੇਟ ਹੈ ਤੇ ਬੜਾ ਮੁਸ਼ਕਲ ਨਾਲ ਸਿੱਖ ਸੂਬਾ ਮਿਲਿਆ ਹੈ, ਉੱਥੇ ਵੀ ਪ੍ਰੋਪਰ ਅਧਿਕਾਰ ਜਿਹੜੇ ਨਹੀਂ ਮਿਲਦੇ, ਉਹ ਵੀ ਦੇਣੇ ਚਾਹੀਦੇ ਹੈ। ਤੇ ਇਹ ਸਿੱਖਾਂ ਦੀ ਜੋ ਪਾਪੂਲੇਸ਼ਨ ਆ, ਜਾਂ ਇਹ ਐਸਜੀਪੀਸੀ ਨੂੰ ਵੀ ਚਾਹੀਦਾ ਹੈ ਇਸ ਚੀਜ਼ ਦੇ, ਸਾਰਾ ਕੰਮ ਤਾਂ ਐਸਜੀਪੀਸੀ ਦਾ ਵਿਗਾੜ ਪਿਆ ਹੋਇਆ। ਹੋਰ ਭੈੜੇ ਪਾਸੇ ਤੇ ਭੈੜੀਆਂ ਗੱਲਾਂ ਵੱਲ ਧਿਆਨ ਹੈ ਇਹਨਾਂ ਦਾ, ਤੇ ਜਿਹੜਾ ਕੌਮ ਦਾ ਘਾਣ ਹੋ ਰਿਹਾ ਉਹਦੇ ਵੱਲ ਇਹਨਾਂ ਦਾ ਬਿਲਕੁਲ ਧਿਆਨ ਨਹੀਂ। ਆਹ ਹੁਣ ਬੀਬੀ ਜਗੀਰ ਕੌਰ ਆ ਜਾਂ ਇਹ ਜਿਹੜੇ ਜਿਹੜੇ ਵੱਖਰੇ ਹੋਏ ਆ, ਸੁਧਾਰ ਲਹਿਰ ਜਾਂ ਸਦਭਾਵਨਾ ਕੀ ਇਹਨੂੰ ਕਹਿੰਦੇ ਆ, ਸੁਧਾਰ ਲਹਿਰ, ਤੇ ਇਹਨਾਂ ਨੂੰ ਨਹੀਂ ਚਾਹੀਦਾ? ਬੀਬੀ ਜਗੀਰ ਕੌਰ ਦੇ ਟਾਈਮ ਹੀ ਸਭ ਤੋਂ ਜ਼ਿਆਦਾ ਕਨਵਰਜਨ ਹੋਈ ਹੈ ਤੇ ਉਦੋਂ ਹੀ ਇਹ ਕੰਮ ਜ਼ਿਆਦਾ ਵਧਿਆ। ਤੇ ਇਹ ਬੰਦਿਆਂ ਨੂੰ ਚਾਹੀਦਾ, ਇਹ ਹੁਣ ਕਿਸੇ ਦਿਸਦੇ ਹੀ ਨਹੀਂ ਕਿਤੇ, ਇਹਨਾਂ ਦੀ ਮੂਵਮੈਂਟ ਆਪਰੇਸ਼ਨਲ ਹੀ ਨਹੀਂ ਹੈ, ਲੱਗਦਾ ਹੀ ਨਹੀਂ ਵੀ ਇਹ ਬੰਦਿਆਂ ਨੇ ਵੀ ਕੋਈ ਇੱਥੇ ਤੀਜੀ ਕੋਈ ਗੱਲ ਕੀਤੀ ਹੈ। ਸੋ ਇਸ ਕਰਕੇ ਮੈਂ ਆਪਣੇ ਜਿਹੜੇ ਬੰਦੇ ਕੇਪੇਬਲ ਆ, ਜਿਹੜੇ ਇਹਨਾਂ ਚੀਜ਼ਾਂ ਦਾ ਕੋਈ ਹੱਲ ਕੱਢ ਸਕਦੇ ਆ, ਉਹਨਾਂ ਭਰਾਵਾਂ ਨੂੰ ਮੈਂ ਰਿਕੁਐਸਟ ਕਰਦਾ ਵੀ ਸਾਰੇ ਪੰਥਕ ਸੋਚ ਵਾਲੇ ਬੰਦੇ, ਭਾਈ ਅੰਮ੍ਰਿਤਪਾਲ ਸਿੰਘ, ਮਾਨ ਸਾਹਿਬ, ਜਿੱਦਾਂ ਹੁਣ ਭਾਈ ਮਨਦੀਪ ਸਿੰਘ ਦੇ ਪੱਖ 'ਚ ਇਕੱਠੇ ਹੋਏ ਆ, ਇਦਾਂ ਹੀ ਕੋਈ ਇਦਾਂ ਇੱਕ ਪਾਰਟੀ ਬਣਾ ਕੇ ਤੇ ਸਾਰਾ ਕੁਝ ਸੋਲੂਸ਼ਨ ਕੱਢਣ, ਨਹੀਂ ਤੇ ਆਉਣ ਵਾਲਾ ਟਾਈਮ ਚੰਗਾ ਨਹੀਂ ਹੈ। Thank you, ਸਤਿ ਸ਼੍ਰੀ ਅਕਾਲ।